ਮੁੰਡਾ ਫੜੀ ਲਾਂਦਾ ਵਿਚਾਰਾ, ਉਹਦਾ ਮੈਨੂੰ ਫੋਨ ਆਇਆ ਕਿ ਭਾਜੀ ਮੈਨੂੰ ਬੜਾ ਮਾਰਿਆ। ਜਦੋਂ ਮੈਂ ਮੌਕੇ ਤੇ ਗਿਆ, ਮੁਲਾਜ਼ਮ ਬੁਲਾਏ ਆ, ਮੁਲਾਜ਼ਮ ਉਹ ਪਰਿਵਾਰ ਨੂੰ ਲੈ ਕੇ ਥਾਣੇ ਆਉਣ ਲੱਗੇ ਸੀ, ਜਦ ਕਿ ਇੱਕ ਪ੍ਰੈਸ ਰਿਪੋਰਟਰ ਸਵਾਲ ਪੁੱਛੇ, ਪਰ ਉਹ ਪ੍ਰੈਸ ਰਿਪੋਰਟਰ ਉੱਤੇ ਵੀ ਗੱਡੀ ਚਾੜਤੀ ਆ। ਉਹ ਲੱਗਦਾ ਵੀ ਕੋਈ ਪ੍ਰੋਬਲਮ ਲੱਗਦੀ ਜਾਂ ਤੇ ਉਹਨਾਂ ਨੂੰ, ਤੇ ਤਿੰਨ ਚਾਰ ਬੰਦੇ ਵੀ ਥੱਲੇ ਦੇ ਆਏ ਤੇ ਇੱਕੋ ਮੁੰਡੇ ਦਾ ਵਿਚਾਰੇ ਦਾ ਮੂੰਹ ਸਾਰਾ ਪਾੜਤਾ।
ਇਨੋਵਾ ਕਾਰ ਵਾਲੇ ਰੇਹੜੀ ਸਾਈਡ ਤੇ ਕਰਤੀ। ਜਿਹੜੇ ਰੇਹੜੀ ਵਾਲਾ ਸੀ ਮੁੰਡਾ, ਉਹਨੇ ਉਹਨੂੰ ਰੋਕਿਆ ਵੀ ਤੁਸੀਂ ਮੇਰੀ ਗੱਡੀ ਕਿਉਂ ਸਾਈਡ ਤੇ ਕੀਤੀ? ਮੈਂ ਫਿਰ ਦਿਹਾੜੀ ਕਰਦਾ, ਮੈਂ ਕੰਮ ਕਾਰ ਕਰਦਾ ਤੇ ਮੈਂ ਗੱਡੀ ਇੱਥੇ ਰੋਕੀ ਹੈ, ਤੁਸੀਂ ਗੱਡੀ ਇੱਥੋਂ ਅੱਗੇ ਪਿੱਛੇ ਕਰ ਲਓ। ਇਸੇ ਗੱਲ ਤੋਂ ਉਹਨਾਂ ਦੀ ਬਹਿਸ ਹੋ ਗਈ। ਜਿਹੜਾ ਪਤਾ ਲੱਗਾ ਕਿ ਕਾਰ ਵਾਲੇ ਨੇ ਉਸ ਮੁੰਡੇ ਦੇ ਮੂੰਹ ਤੇ ਕੋਈ ਪੰਚ ਮਾਰਿਆ, ਉਹਦੇ ਸੱਟ।
ਉੱਥੇ ਜਿਹੜਾ ਬਾਹਰ ਇੱਕ ਮੁੰਡਾ ਫੜੀ ਲਾਂਦਾ ਵਿਚਾਰਾ, ਉਹਦਾ ਮੈਨੂੰ ਫੋਨ ਆਇਆ ਕਿ ਭਾਜੀ ਮੈਨੂੰ ਬੜਾ ਮਾਰਿਆ। ਜਦੋਂ ਮੈਂ ਮੌਕੇ ਤੇ ਗਿਆ, ਮੁਲਾਜ਼ਮ ਬੁਲਾਏ ਆ, ਮੁਲਾਜ਼ਮ ਉਹ ਪਰਿਵਾਰ ਨੂੰ ਲੈ ਕੇ ਥਾਣੇ ਆਉਣ ਲੱਗੇ ਸੀ, ਜਦ ਕਿ ਇੱਕ ਪ੍ਰੈਸ ਰਿਪੋਰਟਰ ਸਵਾਲ ਪੁੱਛੇ, ਪਰ ਉਹ ਪ੍ਰੈਸ ਰਿਪੋਰਟਰ ਉੱਤੇ ਵੀ ਗੱਡੀ ਚਾੜਤੀ ਆ। ਦੋ ਕੁ ਉੱਥੇ ਪਬਲਿਕ ਹੋਰ ਖੜੀ ਸੀ, ਇੱਕ ਪੁਲਿਸ ਮੁਲਾਜ਼ਮ ਸੀ, ਸਾਰੇ ਉੱਤੇ ਗੱਡੀ ਚੜਾਈ। ਮੈਨੂੰ ਪਰਿਵਾਰ ਸਾਈਕੋ ਲੱਗਦਾ ਵੀ ਕੋਈ ਪ੍ਰੋਬਲਮ ਲੱਗਦੀ ਜਾਂ ਤੇ ਉਹਨਾਂ ਨੂੰ, ਤੇ ਤਿੰਨ ਚਾਰ ਬੰਦੇ ਵੀ ਥੱਲੇ ਦੇ ਆਏ ਤੇ ਇੱਕੋ ਮੁੰਡੇ ਦਾ ਵਿਚਾਰੇ ਦਾ ਮੂੰਹ ਸਾਰਾ ਪਾੜਤਾ ਵਾ।
ਕੀ ਨਾਮ ਕੀ ਹੈਗਾ ਜਿਨ੍ਹਾਂ ਜਿਨ੍ਹਾਂ ਦੀ ਇੰਜਰੀ ਹੋਈ ਪਹਿਲਾਂ?
ਉਹ ਮੁੰਡਾ ਮਿੰਕੂ ਹੈ। ਉਹ ਵਿਚਾਰਾ ਗਰੀਬ ਮਾਤੜ ਸਾਥੀ ਬੰਦਾ, ਉਹਦੇ ਦਸਤਾਰ ਵੀ ਲਾਈ, ਉਹਨੂੰ ਮਾਰਿਆ ਵੀ ਬੜਾ ਇਹਨਾਂ ਨੇ।
ਅੱਛਾ, ਤੇ ਹੁਣ ਕੀ ਤੁਸੀਂ ਨਾਲ ਆਏ ਹੋ?
ਅਸੀਂ ਜੋ ਐਮ ਐਲ ਆਰ ਬਣਦੀ ਉਹ ਕਟਾਵਾਂਗੇ, ਜੋ ਉਹਨਾਂ ਦੇ ਕਾਰਵਾਈ ਬਣਦੀ ਉਹ ਕਰਾਂਗੇ।
ਤੇ ਜਿਹੜਾ ਦਰੜਿਆ ਗਿਆ ਉਹ ਉਹ ਮਾਮਲਾ ਨਾਲ ਅਟੈਚ ਕਰੋਗੇ ਜਾਂ ਉਹਦੀ ਅਲੱਗ ਸੇ ਹੋਏਗੀ?
ਹਾਂਜੀ ਹਾਂਜੀ, ਉਹ ਸਾਰੇ ਕਰਾਂਗੇ ਨਾਲ, ਸਾਰਿਆਂ ਕੋਲ ਜੋ ਬਣਦੇ ਕਾਰਵਾਈ ਕਰਾਵਾਂਗੇ ਇਹਨਾਂ ਤੇ।
ਭਾਜੀ, ਹੈ ਕਿੱਥੋਂ ਦੇ ਨੇ ਆ ਰਹਿਣ ਵਾਲੇ?
ਪਤਾ ਨਹੀਂ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਕੀ ਮਾਮਲਾ ਸਰ?
ਹਾਂਜੀ, ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸ਼ੂ ਮਾਰਕੀਟ ਆ ਰੈੱਡ ਕਰਾਸ ਭਵਨ, ਸੌਰੀ, ਇੱਥੇ ਸ਼ੂ ਮਾਰਕੀਟ ਜੋਤੀ ਚੌਂਕ 'ਚ, ਉੱਥੇ ਕੋਈ ਝਗੜਾ ਹੋਇਆ ਤੇ ਉੱਥੇ ਇਹ ਸਾਡੇ ਵੈਰੀਫਾਈ ਜੋ ਕੀਤਾ, ਪਤਾ ਲੱਗਾ ਕਿ ਉੱਥੇ ਅਹ, ਗੱਡੀ ਇਨੋਵਾ ਗੱਡੀ ਵਾਲੇ ਪਾਰਕ ਕੀਤੀ ਸੀ ਗੱਡੀ, ਉੱਥੇ ਕੋਈ ਆਸੇ-ਪਾਸੇ ਉਹਦੇ ਲਾਗੇ ਆਸ-ਪਾਸ ਕੋਈ ਰੇਹੜੀ ਖੜੀ ਸੀ। ਕਾਰ ਵਾਲੇ ਨੇ ਇਨੋਵਾ ਕਾਰ ਵਾਲੇ ਰੇਹੜੀ ਸਾਈਡ ਤੇ ਕਰਤੀ। ਜਿਹੜੇ ਰੇਹੜੀ ਵਾਲਾ ਸੀ ਮੁੰਡਾ, ਉਹਨੇ ਉਹਨੂੰ ਰੋਕਿਆ ਵੀ ਤੁਸੀਂ ਮੇਰੀ ਗੱਡੀ ਕਿਉਂ ਸਾਈਡ ਤੇ ਕੀਤੀ? ਮੈਂ ਫਿਰ ਦਿਹਾੜੀ ਕਰਦਾ, ਮੈਂ ਕੰਮ ਕਾਰ ਕਰਦਾ ਤੇ ਮੈਂ ਗੱਡੀ ਇੱਥੇ ਰੋਕੀ ਹੈ, ਤੁਸੀਂ ਗੱਡੀ ਇੱਥੋਂ ਅੱਗੇ ਪਿੱਛੇ ਕਰ ਲਓ। ਇਸੇ ਗੱਲ ਤੋਂ ਉਹਨਾਂ ਦੀ ਬਹਿਸ ਹੋ ਗਈ। ਜਿਹੜਾ ਪਤਾ ਲੱਗਾ ਕਿ ਕਾਰ ਵਾਲੇ ਨੇ ਉਸ ਮੁੰਡੇ ਦੇ ਮੂੰਹ ਤੇ ਕੋਈ ਪੰਚ ਮਾਰਿਆ, ਉਹਦੇ ਸੱਟ ਲੱਗੀ ਹੈ। ਤੇ ਉਸ ਤੋਂ ਬਾਅਦ ਉਹ ਜਦੋਂ ਪਬਲਿਕ ਇਕੱਠੀ ਹੋ ਗਈ ਤੇ ਉਹਨੂੰ ਉਹੀ ਪੁਲਿਸ ਪਾਰਟੀ ਥਾਣੇ ਲੈ ਕੇ ਆਉਣ ਲੱਗੀ ਸੀ ਤੇ ਉਹਨੇ ਉਹ ਗੱਡੀ ਤੇਜ਼ ਚਲਾਈ ਤੇ ਗੱਡੀ ਉਹ ਆਪ ਹੀ ਡਰਾਈਵ ਕਰ ਰਿਹਾ ਸੀ ਤੇ ਉਹਦੇ ਕਰਕੇ ਉਹਦੇ ਵ- ਪਤਾ ਲੱਗਾ ਵੀ ਇੱਕ ਦੋ ਜਣੇ ਉਹਦੇ ਉਹਦੀ ਫੇਟ ਵੱਜੀ ਉਹਨਾਂ ਦੀ।
ਪਰ ਇਸ 'ਚ
ਸਰ, ਕੀ ਨਾਮ?
ਉਸ ਨਹੀਂ, ਉਹਦੇ ਬਾਰੇ ਮੈਂ
ਦਸਤਾਰ ਵੀ ਲੱਥੀ ਗਈ ਹੈ ਇੱਕ ਉਹਨਾਂ ਦੀ ਨੌਜਵਾਨ ਦੀ।
ਸਰ, ਨਾਮ ਕੀ ਉਹਦਾ ਜਿਹਨੇ ਕ- ਸਾਰਾ ਕੰਮ ਕੀਤਾ, ਉਹਦਾ ਨਾਮ ਕੀ ਗੱਡੀ ਵਾਲਾ?
ਅਜੇ ਵੈਰੀਫਾਈ ਨਹੀਂ ਕੀਤਾ ਜੀ, ਮੈਨੂੰ ਮੈਨੂੰ ਉਹਦੇ ਬਾਰੇ ਨਹੀਂ ਪਤਾ ਜੀ। ਗੱਡੀ ਵਾਲੇ ਦਾ ਨਾਮ ਮੈਂ ਜਸਟ ਆਇਆ ਜੀ, ਮੈਂ ਪਤਾ ਕਰਕੇ ਤੁਹਾਨੂੰ ਬਾਅਦ 'ਚ ਪੁੱਛ ਲਿਆ ਮੈਨੂੰ।
ਅੱਛਾ ਸਰ, ਓਵਰਆਲ ਤੁਹਾਡੀ ਇਨਵੈਸਟੀਗੇਸ਼ਨ ਤੁਹਾਨੂੰ ਮਾਮਲਾ ਦਰਜ ਕਰਨ ਲੱਗੇ ਕਿਹੜੀਆਂ ਕਿਹੜੀਆਂ ਧਾਰਾਵਾਂ ਲੱਗੀਆਂ?
ਹਾਂਜੀ, ਮਾਮਲਾ ਮੁੰਡਾ ਜਿਹੜਾ ਹਸਪੀਟਲ ਇੱਕ ਐਡਮਿਟ ਹੈ ਤੇ ਦੋ ਜਣੇ ਐਡਮਿਟ ਗਏ ਜਾਂ ਉੱਥੇ ਇਲਾਜ ਕਰਾਉਣ ਗਏ ਆ, ਉੱਥੋਂ ਐਮਐਲਆਰ ਆਉਂਦੀ ਹੈ, ਦੇਖਦੇ ਕਿੰਨੀ ਚੋਟ ਆ, ਉਸ ਹਿਸਾਬ ਨਾਲ ਉਹਦਾ ਐਫ ਆਈ ਆਰ ਦਰਜ ਕਰਾਂਗੇ ਜੋ ਬਣਦਾ ਹੈ।
ਸਰ, ਗੱਡੀ ਮੋੜਦਿਆਂ ਸਾਰਿਆਂ ਨੇ ਦੋ ਤਿੰਨ ਜਣੇ ਹੋਰ ਵੀ ਨੀਚੇ ਆਏ ਨੇ ਗੱਡੀ ਥੱਲੇ।
ਜਿਹੜਾ ਵੀ ਹੈ ਉਹਦਾ ਸਟੇਟਮੈਂਟ ਲਿਖ ਵਿੱਚ ਸਟੇਟਮੈਂਟ ਲਿਖੀ ਜਾਊਗੀ ਜੀ।
ਸਰ, ਮੈਡੀਕਲ ਕਰਾਇਆ ਉਹਦਾ?
ਅਜੇ ਮੈਡੀਕਲ ਨਹੀਂ ਕਰਵਾਇਆ ਜੀ, ਅਜੇ ਨਹੀਂ ਮੈਡੀਕਲ ਕਰਵਾਇਆ ਜੀ।
ਮੁਲਾਜ਼ਾ ਕਰਾਇਆ? ਓਕੇ, ਕੀ ਲੱਗਦਾ ਕਿ ਤੁਹਾਨੂੰ ਦੂਸਰੇ ਬੜੇ
ਕਿੱਥੇ ਦੇ ਰਹਿਣ ਵਾਲੇ ਨੇ?
ਅਜੇ ਨਹੀਂ, ਅਜੇ ਮੈਂ ਜਸਟ ਆਇਆ ਹੀ ਹਾਂ, ਮੈਨੂੰ ਅਜੇ ਨਹੀਂ ਪਤਾ ਜੀ ਕਿੱਥੋਂ ਦੇ ਰਹਿਣ ਵਾਲੇ ਆ।
ਕੀ ਵੈਸੇ ਲੱਗਦਾ ਕੀ ਤੁਹਾਨੂੰ ਵੈਸੇ?
ਲੱਗਦਾ ਕਿ ਐਕਸ- ਜੋ ਵੀ ਝਗੜਾ ਹੋਇਆ ਜੀ ਇਹ।
ਜੀ।